ਪਿੰਡ ਅਣਦਾਣਾ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਦੀਆਂ ਇੱਕ ਘਰ ਦੀਆਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇੱਕ ਗਰੀਬ ਪਰਿਵਾਰ ਜਿਸ ਦੀ ਸੱਪ ਦੇ ਡੰਗਣ ਕਾਰਨ ਦੋਨੇ ਪਿਓ ਪੁੱਤਾਂ ਦੀ ਮੌਤ ਹੋ ਗਈ। ਦੇਖੋ, ਘਰ ਇੰਨਾ ਗਰੀਬ ਹੈ ਕਿ ਉਹ ਗਰੀਬ ਪਰਿਵਾਰ ਆਪਣਾ ਮਕਾਨ ਬਣਾਉਣ ਦੇ ਵਿੱਚ ਵੀ ਅਸਮਰਥ ਸੀ, ਲੇਕਿਨ ਹੁਣ ਦੋਨਾਂ ਪਿਓ ਪੁੱਤਾਂ ਦੀ ਮੌਤ ਹੋਣ ਕਾਰਨ ਜਿੱਥੇ ਮ੍ਰਿਤਕ ਆਪਣੀ ਛੋਟੀ ਜਿਹੀ ਇੱਕ ਅੱਠ ਨੌਂ ਸਾਲ ਦੀ ਲੜਕੀ, ਪਤਨੀ ਅਤੇ ਮਾਤਾ, ਬਜ਼ੁਰਗ ਮਾਤਾ ਪਿਤਾ ਨੂੰ ਛੱਡ ਗਿਆ ਹੈ। ਸੋ ਇਸ ਨੂੰ ਇਸ ਸਮੇਂ ਬਹੁਤ ਹੀ ਜ਼ਿਆਦਾ ਸਹਾਇਤਾ ਦੀ ਜ਼ਰੂਰਤ ਹੈ। ਪਰਿਵਾਰ ਵੱਲੋਂ ਸਹਾਇਤਾ ਕੀਤੀ ਅ, ਅਪੀਲ ਕੀਤੀ ਜਾਂਦੀ ਹੈ ਕਿ ਤੁਸੀਂ ਜਿਹੜੇ ਸਕਰੀਨ ਤੇ ਨੰਬਰ ਦੇਖ ਰਹੇ ਹੋ ਆ, ਇਸ ਤੇ ਗੂਗਲ ਪੇ ਕਰ ਸਕਦੇ ਹੋ ਜਾਂ ਸਕੈਨਰ ਦਿੱਤਾ ਹੋਇਆ, ਸਕੈਨਰ ਵੀ ਕਰ ਸਕਦੇ ਹੋ। ਸਾਰੇ ਹੀ ਐਨ ਆਰ I ਵੀਰਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਮਾਜ ਸੇਵੀ ਬੁੱਧੀਜੀਵਾਂ ਨੂੰ ਅਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ ਪੁਰਜ਼ੋਰ ਅਪੀਲ ਕੀਤੀ ਜਾਂਦੀ ਹੈ ਕਿ ਇਸ ਪਰਿਵਾਰ ਦੀ ਸਹਾਇਤਾ ਲਈ ਆਪਣੇ ਆਪਣੇ ਹੱਥ ਅੱਗੇ ਵਧਾਓ, ਤਾਂ ਕਿ ਇਸ ਪਿੱਛੇ ਪਰਿਵਾਰ ਨਾਲ ਪਰਿਵਾਰ ਦੀ ਆਰਥਿਕ ਜਿਹੜੀ ਤੰਗੀ ਹੈ ਉਹ ਸਹੀ ਸਲਾਮਤ ਹੋ ਸਕੇ। ਦੇਖੋ, ਤੁਸੀਂ ਹਾਲਾਤ ਦੇਖੋ ਮਕਾਨ ਦੇ ਕਿੰਨੇ ਤਰਸਯੋਗ ਹਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਕੀਲ ਸਿੰਘ ਮਸ਼ਾਲ, ਜ਼ਿਲ੍ਹਾ ਪ੍ਰਧਾਨ, ਇੰਡੀਅਨ ਫਾਰਮਰ ਐਸੋਸੀਏਸ਼ਨ, ਜ਼ਿਲ੍ਹਾ ਸੰਗਰੂਰ। ਸੋ ਸਾਥੀਓ, ਅੱਜ ਬਹੁਤ ਹੀ ਦਰਦਨਾਕ ਘਟਨਾ ਪਿੰਡ ਅਣਦਾਣਾ, ਬਲਾਕ ਮੂਨਕ ਐਂਡ ਅਣਦਾਣਾ ਦੇ ਪਿੰਡ ਅਣਦਾਣਾ ਵਿੱਚ ਬਾਜੀਗਰ ਭਾਈਚਾਰੇ ਵਿੱਚ ਬਹੁਤ ਹੀ ਦੁੱਖ ਦੀ ਲਹਿਰ ਹੈ ਕਿ ਬਾਪ ਪੁੱਤ ਦੀ ਸੱਪ ਦੇ ਡੱਸਣ ਨਾਲ ਜੋ ਮੌਤ ਹੋਈ ਹੈ, ਬਹੁਤ ਦਰਦਨਾਕ ਹੋਈ ਹੈ। ਤੁਸੀਂ ਦੇਖ ਰਹੇ ਹੋ ਘਰ ਦੇ ਹਾਲਾਤ, ਬਹੁਤ ਹੀ ਲੋ ਪਰਿਵਾਰ ਹੈ, ਕਿਰਤੀ ਤੇ ਮਜ਼ਦੂਰ ਪਰਿਵਾਰ ਹੈ, ਜਿੱਥੇ ਕਿ ਆਪਣੇ ਪਰਿਵਾਰ ਨੂੰ ਮਜ਼ਦੂਰੀ ਕਰਕੇ ਪਰਿਵਾਰ ਪਾਲਣ ਵਾਲਾ ਪਰਿਵਾਰ। ਸੋ ਜੋ ਇਹ ਘਾਟਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸੋ ਮੈਂ ਇੰਡੀਅਨ ਫਾਰਮਰ ਐਸੋਸੀਏਸ਼ਨ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੀਆਂ ਹੀ ਪ- ਜਿੱਥੇ ਮੈਂ ਪੰਜਾਬ ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਉੱਥੇ ਹੀ ਮੈਂ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਦਾਨੀ ਸੱਜਣਾਂ ਨੂੰ ਬੇਨਤੀ ਕਰਦਾ ਕਿ ਇਹ ਪਰਿਵਾਰ ਬਹੁਤ ਹੀ ਦੁਖਦਾਈ ਘਟਨਾ ਦੇ ਵਿੱਚੋਂ ਵਿਚਰ ਰਿਹਾ ਹੈ। ਸੋ ਕਿਰਪਾ ਕਰਕੇ ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਮਦਦ ਕੀਤੀ ਜਾਵੇ, ਕਿਉਂਕਿ ਦਾਨੀ ਸੱਜਣਾਂ ਦੇ ਨਾਲ ਹੀ ਇਸ ਪਰਿਵਾਰ ਨੂੰ ਹੌਸਲਾ ਮਿਲ ਸਕਦਾ ਹੈ। ਜੋ ਚਲਾ ਗਿਆ ਉਹ ਵਾਪਸ ਨਹੀਂ ਆ ਸਕਦਾ, ਬਾਕੀ ਜੋ ਅਕਾਲ ਪੁਰਖ ਵਾਹਿਗੁਰੂ ਨੂੰ ਮਨਜ਼ੂਰ ਹੋਣਾ ਉਹੀ ਹੈ। ਸੋ ਮੈਂ ਸਾਰੀਆਂ ਹੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਔਰ ਪ- ਪੰਜਾਬ ਸਰਕਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਮੰਗ ਕਰਦਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।